ਜੀ, ਮੈਂ ਜਗਰੂਪ ਕੌਰ ਸੰਧੂ, ਸ਼ਹਿਰੀ ਪ੍ਰਧਾਨ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ। ਸਾਰੀ ਈਸਟ 'ਚ ਅਸੀਂ ਕੀਤੀ ਆ, ਸੀ ਬਲੋਕ 'ਚ, ਡੋਰ ਟੂ ਡੋਰ ਤਿੰਨਾਂ ਚੌਵਾਂ ਬੂਥਾਂ 'ਚ। ਔਰ ਮੈਂ ਇਹ ਮੈਨੂੰ ਲੱਗ ਰਿਹਾ ਕਿ ਜਿਵੇਂ ਆਪਾਂ ਸਾਰੇ ਫਿਰੇ ਆ, ਇੰਨੀਆਂ ਕੁ ਲੋਕਾਂ ਦੀਆਂ ਮੁਸ਼ਕਲਾਂ ਨੇ, ਪਾਣੀ ਇੰਨਾ ਕੁ ਗੰਦਾ ਆ ਰਿਹਾ ਇ- ਇਸੇ ਸੀਵਰੇਜ ਲੋਕਾਂ ਦੇ ਬੰਦ ਪਏ ਆ, ਕਿਸੇ ਨੂੰ ਕੋਈ ਕਣਕ ਨਹੀਂ, ਕੁਝ ਨਹੀਂ। ਲੋਕ ਜਿਹੜੇ ਆ ਉਹ ਬੀਬੀਆਂ ਦੇ ਹਜ਼ਾਰ ਹਜ਼ਾਰ ਰੁਪਈਏ ਨੂੰ ਵਿਚਾਰੀਆਂ ਕਹਿ ਰਹੀਆਂ ਕਿ ਝੂਠ ਦੀ ਸਰਕਾਰ ਬਣੀ, ਕਿਸੇ ਨੂੰ ਹਜ਼ਾਰ ਰੁਪਈਆ ਨਹੀਂ ਬਣਿਆ। ਪਰ ਲੋਕਾਂ ਦਾ ਜੀ ਬਹੁਤ ਅੱਛਾ ਰਿਸਪੌਂਸ ਆ ਰਿਹਾ ਵਾ। ਸਾਰਿਆਂ ਨੇ ਇਹ ਫੈਸਲਾ ਕਰ ਲਿਆ ਵਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਐਰਕਾ ਜਿਤਾ ਕੇ, ਅਨਿਲ ਜੋਸ਼ੀ ਜੀ ਨੂੰ ਜਿਤਾ ਕੇ ਤੇ ਪਾਰਲੀਮੈਂਟ 'ਚ ਭੇਜਾਂਗੇ।
ਕੁਲਵਿੰਦਰ ਕੌਰ। ਤੇ ਬੀਬੀਆਂ ਦੀਆਂ ਸਾਰੀਆਂ ਮੁਸ਼ਕਲਾਂ ਦੱਸੀਆਂ ਆਪਣੀਆਂ ਉਹਨਾਂ ਨੇ। ਪਾਣੀ ਦਾ ਸਭ ਦੱਸਿਆ, ਸਾਨੂੰ ਪਾਣੀ ਨਹੀਂ ਆਂਦਾ ਇੱਕ, ਤੇ ਇੱਕ ਬੀਬੀਆਂ ਨੇ ਦੱਸਿਆ ਕਿ ਸਾਨੂੰ ਵਾਅਦੇ ਕੀਤੇ ਸੀ ਹਜ਼ਾਰ ਹਜ਼ਾਰ ਰੁਪਈਆ ਦੇਣ ਦੇ, ਉਹਨਾਂ ਨੇ ਉਹ ਵੀ ਨਹੀਂ ਦਿੱਤਾ। ਕਣਕ ਸਾਡੀ ਤੀਹ ਕਿਲੋ ਕੀਤੀ ਸੀ ਤੇ ਸਾਨੂੰ ਦਸ ਕਿਲੋ ਤੋਂ ਵੀ ਅੱਠ ਕਿਲੋ ਕਣਕ ਕਰ ਦਿੱਤੀ ਇਹਨਾਂ ਨੇ। ਤੇ ਸਾਡੇ ਜਿੰਨੇ ਵੀ ਅਸੀਂ ਅ- ਅੱਜ ਆਏ ਆ, ਸਾਰਿਆਂ ਬੀਬੀਆਂ ਨੇ ਸਾਡੇ ਸੁਣੀ ਆ, ਕਹਿੰਦੇ ਕਿ ਵੋਟ ਪਾਉਣੀ ਤੇ ਅਸੀਂ ਤੱਕੜੀ ਨਹੀਂ ਪਾਉਣੀ, ਹੋਰ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ।
ਸਰਬਜੀਤ ਸਿੰਘ ਸਾਬੀ, ਸ਼੍ਰੋਮਣੀ ਅਕਾਲੀ ਦਲ ਸਰਕਲ ਪ੍ਰਧਾਨ। ਦੇਖੋ ਜੀ, ਅੱਜ ਅਸੀਂ ਡੋਰ ਟੂ ਡੋਰ ਕਰ ਰਹੇ ਹਾਂ ਸੀ ਬਲਾਕ ਦੇ ਵਿੱਚ। ਇੱਥੇ ਲੋਕਾਂ ਨੇ ਬਹੁਤ ਸਾਰੀਆਂ ਮੁਸ਼ਕਲਾਂ ਦੱਸੀਆਂ ਨੇ, ਲੇਕਿਨ ਜੋ ਪਹਿਲਾਂ ਅਕਾਲੀ ਸਰਕਾਰ ਨੇ ਜੋ ਜੋ ਸਹੂਲਤਾਂ ਦਿੱਤੀਆਂ ਸੀ ਲੋਕਾਂ ਨੂੰ, ਉਦੋਂ ਲੋਕਾਂ ਨੂੰ ਕਈਆਂ ਨੂੰ ਭੁੱਲ ਵੀ ਗਈਆਂ ਹੋਈਆਂ ਕਿ ਕਿਹੜੀਆਂ ਕਿਹੜੀਆਂ ਸਹੂਲਤਾਂ ਅਕਾਲੀ ਸਰਕਾਰ ਨੇ ਦਿੱਤੀਆਂ ਸੀ। ਜਿਸ ਤਰ੍ਹਾਂ ਗਰੀਬ ਕੁੜੀਆਂ ਨੂੰ ਸਾਈਕਲ ਦੇਣੇ, ਗਰੀਬ ਬੱਚਿਆਂ ਦੇ ਜਿਹੜੇ ਵੱਡੇ ਬੱਚੇ ਵੱਡੇ ਕਾਲਜਾਂ 'ਚ ਪੜ੍ਹਨਾ ਚਾਹੁੰਦੇ ਸੀ, ਉਹਨਾਂ ਨੂੰ ਵਜ਼ੀਫੇ ਦੇਣੇ, ਫਿਰ ਆ ਕੇ ਦਸਵੀਂ ਤੋਂ ਬਾਅਦ ਕੁੜੀਆਂ ਨੂੰ ਐਜੂਕੇਸ਼ਨ ਫ੍ਰੀ ਕਰ ਦੇਣੀ। ਕਣਕ ਜਿਹੜੀ ਆ ਉਹ ਤੀਹ ਕਿਲੋ ਅਕਾਲੀ ਦਲ ਦੇ ਰਾਜ 'ਚ ਮਿਲਦੀ ਸੀ, ਜਿਹੜੀ ਹੁਣ ਅੱਠ ਕਿਲੋ ਕਰ ਦਿੱਤੀ ਗਈ ਆ। ਕਾਂਗਰਸ ਦੇ ਵੇਲੇ ਪੰਦਰਾਂ ਕਿਲੋ ਕਰ ਦਿੱਤੀ ਗਈ ਸੀ। ਮੈਨੂੰ ਜਾਪਦਾ ਕਿ ਜੇ ਆ ਹੋਰ ਦੋ ਸਾਲ ਲੰਘ ਗਏ ਨਾ, ਕਣਕ ਬੰਦ ਹੀ ਕਰ ਦੇਣੀ ਗਰੀਬਾਂ ਦੀ। ਤੇ ਜੋ ਲੋਕ ਨੇ ਅੱਜ ਅਕਾਲੀ ਦਲ ਸਰਕਾਰ ਨੂੰ ਦੁਬਾਰਾ ਯਾਦ ਕਰਦੇ ਆ, ਇਸ ਕਰਕੇ ਹੁਣ ਇੱਕ ਭਾਰਾ ਹੰਗਾਰਾ ਹੰਗਾਰਾ ਜਿਹੜਾ ਵਾ ਉਹ ਅਨਿਲ ਜੋਸ਼ੀ ਦੇ ਹੱਕ ਦੇ ਵਿੱਚ ਮਿਲਦਾ ਪਿਆ ਵਾ। ਅਸੀਂ ਉਹਨਾਂ ਨੂੰ ਵੱਡੀ ਲੀਡ ਦੇ ਨਾਲ ਇੱਥੋਂ ਜਿਤਾਵਾਂਗੇ ਤਾਂ ਕਿ ਉਹ ਅੰਮ੍ਰਿਤਸਰ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਦਿੱਲੀ ਤੱਕ ਲੈ ਕੇ ਜਾਣ। ਉਹ ਕਿਸ ਤਰ੍ਹਾਂ ਦੇ ਬੰਦੇ ਨੇ ਜਿਹੜੇ ਆਪਣੀ ਸਰਕਾਰ 'ਚ ਹੀ ਧਰਨਾ ਦੇ ਦਿੰਦੇ ਸੀ, ਤੇ ਕੀ ਗੱਲ ਆ, ਉਹ ਸਾਡੀਆਂ ਮੰਗਾਂ ਨੂੰ ਲੈ ਕੇ ਦਿੱਲੀ ਜਾਣਗੇ ਤੇ ਉੱਥੋਂ ਜਾ ਕੇ ਵੱਡੇ ਵੱਡੇ ਪ੍ਰੋਜੈਕਟ ਸਾਡੇ ਅੰਮ੍ਰਿਤਸਰ ਵਾਸਤੇ ਲੈ ਕੇ ਆਉਣਗੇ, ਜਿੱਥੋਂ ਲੋਕਾਂ ਨੂੰ ਰੁਜ਼ਗਾਰ ਮਿਲੇਗਾ, ਜਿੱਥੇ ਲੋਕੀ ਅੰਮ੍ਰਿਤਸਰ ਦੀ ਤਰੱਕੀ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।